ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਭ ਦਰੁਸਤ ਹੋਵੋਗੇ। ਸੋ ਸ਼ੁਰੂ ਤੋਂ ਅੰਤ ਤੱਕ ਮੇਰੀ ਕਹਾਣੀ ਨਾਲ ਜੁੜੇ ਰਹਿਣਾ। ਆਓ ਮੈਂ ਸ਼ੁਰੂ ਕਰਦੀ ਹਾਂ ਆਪਣੀ ਇੱਕ ਸਿੱਖਿਆਦਾਇਕ ਕਹਾਣੀ ਨੂੰ। ਨਹੀਂ ਨਹੀਂ, ਮੈਂ ਨਹੀਂ ਆਵਾਂਗੀ, ਮੈਂ ਨਹੀਂ ਰਹਿਣਾ ਤੇਰੇ ਨਾਲ। ਮਨਦੀਪ, ਤੂੰ ਮੇਰੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਮੈਂ ਸੱਚ ਕਹਿੰਦੀ ਹਾਂ, ਜੇ ਆਪਣਾ ਮੁੰਡਾ ਨਾ ਹੁੰਦਾ ਤਾਂ ਮੈਂ ਕਦੋਂ ਦੀ ਜਾਨ ਦੇ ਕੇ ਕਹਾਣੀ ਖਤਮ ਕਰ ਦਿੰਦੀ। ਬਸ ਮੈਂ ਆਪਣੇ ਬੱਚੇ ਕਰਕੇ ਚੁੱਪ ਹਾਂ। ਮੈਨੂੰ ਪਤਾ ਹੈ ਜੇ ਮੈਂ ਆਪਣੇ ਆਪ ਨੂੰ ਕੁਝ ਕਰ ਲਿਆ, ਤੇਰਾ ਕੀ ਭਰੋਸਾ। ਤੇਰੇ ਲਈ ਤਾਂ ਹਜ਼ਾਰਾਂ ਕੁੜੀਆਂ ਨੇ, ਦਿਨ ਰਾਤ ਫੋਨ ਤੇ ਕੁੜੀਆਂ ਦੇ ਨਾਲ ਲੱਗਿਆ ਰਹਿੰਦਾ ਹੈ। ਜ਼ਿੰਦਗੀ ਤਾਂ ਮੇਰੇ ਬੱਚੇ ਦੀ ਬਰਬਾਦ ਹੋ ਜਾਏਗੀ, ਤੂੰ ਤਾਂ ਦੂਸਰਾ ਵਿਆਹ ਕਰ ਲਏਗਾ। ਬਸ ਬੱਚੇ ਦਾ ਮੂੰਹ ਦੇਖ ਕੇ ਮੈਂ ਇਸ ਦੁਨੀਆ ਵਿੱਚ ਹਾਂ। ਕਹਿੰਦੇ ਹੋਏ ਸਰਜੀਤ ਰੋਣ ਲੱਗ ਗਈ। ਸਰਜੀਤ ਦੇ ਰੋਣ ਕਰਕੇ ਮਨਦੀਪ ਨੂੰ ਹੋਰ ਗੁੱਸਾ ਆ ਗਿਆ, ਵੱਧਦਾ ਗਿਆ। ਬਸ ਸਰਜੀਤ ਨੂੰ ਲੜਨ ਲੱਗਿਆ ਤੇ ਕਹਿੰਦਾ, ਕਦੋਂ ਤੱਕ ਤੂੰ ਪੇਕਿਆਂ ਤੇ ਰਹੇਂਗੀ? ਤੇਰੇ ਮਾਂ ਪਿਓ ਤੇਰਾ ਖਰਚਾ ਝੱਲਣਗੇ? ਤੂੰ ਆਪਣੇ ਪੇਕਿਆਂ ਤੇ ਸਾਰੀ ਉਮਰ ਰਹਿ ਲਵੇਂਗੀ? ਸਰਜੀਤ ਕਹਿੰਦੀ, ਮੇਰਾ ਮਾਂ ਪਿਓ ਮੇਰਾ ਖਰਚਾ ਚੁੱਕਣ ਜਾਂ ਨਾ ਚੁੱਕਣ, ਤੂੰ ਕਿਹੜਾ ਮੈਨੂੰ ਕੁਝ ਦਿੰਦਾ ਹੈ? ਰਹੀ ਗੱਲ ਮੇਰੀ, ਉਹ ਤਾਂ ਮੇਰੇ ਤੇ ਹੈ, ਮੈਂ ਜ਼ਿੰਦਗੀ ਵਿੱਚ ਕਿੱਥੇ ਰਹਿਣਾ ਹੈ। ਪਰ ਅਸਲ ਗੱਲ ਇਹ ਹੈ, ਮੈਂ ਕਿਸੇ ਵੀ ਕੀਮਤ ਤੇ ਤੇਰੇ ਨਾਲ ਨਹੀਂ ਰਹਾਂਗੀ। ਤੇਰੀਆਂ ਹਰਕਤਾਂ ਦੇਖ ਕੇ ਨਹੀਂ ਚਾਹੁੰਦੀ ਕਿ ਮੇਰਾ ਪੁੱਤ ਵੱਡਾ ਹੋ ਕੇ ਕੱਲ੍ਹ ਨੂੰ ਉਹੀ ਕੁਝ ਆਪਣੀ ਘਰਵਾਲੀ ਦੇ ਨਾਲ ਕਰੇ ਜੋ ਤੂੰ ਮੇਰੇ ਨਾਲ ਕਰ ਰਿਹਾ ਹੈ। ਕਹਿੰਦੇ ਹੋਏ ਸਰਜੀਤ ਨੇ ਫੋਨ ਕੱਟ ਦਿੱਤਾ। ਉੱਚੀ ਉੱਚੀ ਰੋਣ ਲੱਗੀ। ਆਪਣੀ ਕਿਸਮਤ ਤੇ ਕਹਿੰਦੀ ਹੈ, ਕਿਹੋ ਜਿਹੀ ਕਿਸਮਤ ਲਿਖਾ ਕੇ ਜੰਮੀ ਸੀ ਜੋ ਜੰਮਦੇ ਹੀ ਮਾਂ ਮਰ ਗਈ। ਪਿਓ ਨੇ ਕੁਝ ਸਾਲਾਂ ਬਾਅਦ ਦੂਜਾ ਵਿਆਹ ਕਰ ਲਿਆ। ਮਤਰੇਈ ਮਾਂ ਨੇ ਆਉਂਦੇ ਸਾਰ ਹੀ ਆਪਣੇ ਰੰਗ ਦਿਖਾ ਦਿੱਤੇ। ਪੇਕਿਆਂ ਵਿੱਚ ਵੀ ਕੁਝ ਸੁੱਖ ਨਹੀਂ ਮਿਲਿਆ, ਉੱਥੇ ਵੀ ਕਿਸੇ ਨੇ ਸੁੱਖ ਨਾਲ ਰਹਿਣ ਨਹੀਂ ਦਿੱਤਾ। ਪਰ ਮਤਰੇਈ ਮਾਂ ਦੇ ਬੱਚਿਆਂ ਨੇ ਬਹੁਤ ਪਿਆਰ ਦਿੱਤਾ। ਮੁੰਡੇ ਤੇ ਕੁੜੀਆਂ ਨੇ ਭੈਣ ਭਰਾਵਾਂ ਤੋਂ ਵੱਧ ਕੇ ਪਿਆਰ ਦਿੱਤਾ। ਪਿਓ ਨੂੰ ਤਾਂ ਕੋਈ ਮਤਲਬ ਨਹੀਂ ਸੀ, ਸ਼ਰਾਬ ਪੀ ਕੇ ਪਿਆ ਰਹਿੰਦਾ ਸੀ। ਹੌਲੀ ਹੌਲੀ ਬੱਚੇ ਵੱਡੇ ਹੋ ਗਏ ਤਾਂ ਬੱਚਿਆਂ ਨੂੰ ਦੇਖ ਕੇ ਮਾਂ ਨੇ ਵੀ ਹੌਲੀ ਹੌਲੀ ਪਿਆਰ ਜਤਾਉਣਾ ਸ਼ੁਰੂ ਕਰ ਦਿੱਤਾ। ਜਦੋਂ ਸਰਜੀਤ ਵੱਡੀ ਹੋ ਗਈ, ਸਰਜੀਤ ਦੇ ਵਿਆਹ ਦੀ ਗੱਲ ਹੋਣ ਲੱਗੀ। ਪਿਓ ਸ਼ਰਾਬੀ ਸੀ ਤੇ ਕਿਸੇ ਨੇ ਮਨਦੀਪ ਦੇ ਰਿਸ਼ਤੇ ਦੀ ਦੱਸ ਪਾ ਦਿੱਤੀ। ਮਨਦੀਪ ਦੇਖਣ ਵਿੱਚ ਬਹੁਤ ਸੋਹਣਾ ਜਵਾਨ ਸੀ, ਪਰਿਵਾਰ ਵੱਡਾ ਸੀ, ਪਰ ਮਨਦੀਪ ਦੇ ਪਾਪਾ ਗੁਰਦੀਪ ਸਿੰਘ ਸਰਕਾਰੀ ਨੌਕਰੀ ਕਰਦੇ ਸੀ। ਮਨਦੀਪ ਹੁਣੀ ਤਿੰਨ ਭਰਾ ਤੇ ਇੱਕ ਭੈਣ ਸੀ।
ਭੈਣ ਰੂਪ ਮਨਦੀਪ ਤੋਂ 2 ਸਾਲ ਛੋਟੀ ਸੀ, ਪਰ ਉਸ ਦਾ ਵਿਆਹ ਮਨਦੀਪ ਤੋਂ ਪਹਿਲਾਂ ਹੋ ਗਿਆ। ਮਨਦੀਪ ਦੇ ਦੋਵੇਂ ਭਰਾਵਾਂ ਦਾ ਵਿਆਹ ਵੀ ਹੋ ਗਿਆ ਸੀ। ਉਹਨਾਂ ਦੀਆਂ ਘਰਵਾਲੀਆਂ ਇਕੱਠੀਆਂ ਰਹਿੰਦੀਆਂ। ਕੁੱਲ ਮਿਲਾ ਕੇ 13-14 ਜੀਅ ਸੀ ਪਰਿਵਾਰ ਦੇ ਵਿੱਚ। ਸਰਜੀਤ ਵੀ ਆਮ ਕੁੜੀਆਂ ਦੀ ਤਰ੍ਹਾਂ ਆਪਣੇ ਮਨ ਵਿੱਚ ਹਜ਼ਾਰਾਂ ਸੁਪਨੇ ਤੇ ਅਰਮਾਨ ਲੈ ਕੇ ਆਪਣੇ ਸਹੁਰੇ ਘਰ ਆਈ। ਸ਼ੁਰੂ ਸ਼ੁਰੂ ਵਿੱਚ ਤਾਂ ਸਭ ਕੁਝ ਵਧੀਆ ਸੀ। ਸਰਜੀਤ ਦੇਖਣ ਵਿੱਚ ਬਹੁਤ ਖੂਬਸੂਰਤ ਤੇ ਸਮਝਦਾਰ ਸੀ। ਸਰਜੀਤ ਆਪਣੀਆਂ ਦੋਨੇ ਜਠਾਣੀਆਂ ਦੇ ਨਾਲੋਂ ਸੋਹਣੀ ਸੀ। ਮਨਦੀਪ ਦਾ ਵੀ ਆਪਣੀ ਨੌਕਰੀ ਵੱਲ ਧਿਆਨ ਸੀ। ਸਵੇਰੇ ਨਿਕਲ ਜਾਂਦਾ, ਰਾਤ ਨੂੰ ਆਉਂਦਾ। ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀ। ਪਰ ਅਚਾਨਕ ਮਨਦੀਪ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਆਪਣੀ ਨੌਕਰੀ ਛੱਡ ਕੇ ਬੈਠ ਗਿਆ, ਘਰੇ ਹੀ ਰਹਿਣ ਲੱਗਿਆ। ਪੁੱਛਣ ਤੇ ਕੋਈ ਨਾ ਕੋਈ ਬਹਾਨਾ ਬਣਾ ਦਿੰਦਾ। ਨੌਕਰੀ ਨਾ ਹੋਣ ਤੋਂ ਬਾਅਦ ਵੀ ਸਾਰਾ ਦਿਨ ਘਰ ਤੋਂ ਗਾਇਬ ਰਹਿੰਦਾ। ਹੌਲੀ ਹੌਲੀ ਜਦੋਂ ਉਸ ਦੀ ਸਾਰੀ ਜਮ੍ਹਾਂ ਪੂੰਜੀ ਖਤਮ ਹੋ ਗਈ, ਉਹ ਸਰਜੀਤ ਤੋਂ ਪੈਸੇ ਮੰਗਣ ਲੱਗਿਆ। ਇਹੋ ਜਿਹੇ ਬਹਾਨੇ ਬਣਾਉਂਦਾ, ਇਹੋ ਜਿਹੀਆਂ ਗੱਲਾਂ ਕਰਦਾ ਜਿਵੇਂ ਉਸ ਨੂੰ ਅੱਜ ਹੀ ਨੌਕਰੀ ਮਿਲ ਜਾਵੇਗੀ, ਉਹ ਵੀ ਚੰਗੀ ਤਨਖਾਹ ਦੇ ਨਾਲ। ਸਰਜੀਤ ਹਰ ਵਾਰ ਉਸਦੇ ਝਾਂਸੇ ਵਿੱਚ ਆ ਜਾਂਦੀ। ਜੋ ਉਸਦੇ ਕੋਲ ਪੈਸੇ ਹੁੰਦੇ ਉਹ ਲੈ ਲੈਂਦਾ। ਹੌਲੀ ਹੌਲੀ ਕਰਕੇ ਉਸਨੇ ਸਾਰੇ ਪੈਸੇ ਮਨਦੀਪ ਨੂੰ ਦੇ ਦਿੱਤੇ। ਸਰਜੀਤ ਦੇ ਹੱਥ ਵਿੱਚ 1 ਰੁਪਈਆ ਵੀ ਨਹੀਂ ਰਹਿ ਗਿਆ ਸੀ। ਮਨਦੀਪ ਨੇ ਖੁਦ ਦੇ ਕੋਲ ਵੀ 1 ਰੁਪਈਆ ਨਹੀਂ ਛੱਡਿਆ ਸੀ। ਜੋ ਥੋੜ੍ਹੇ ਬਹੁਤੇ ਸਰਜੀਤ ਦੇ ਕੋਲ ਸੀ ਉਹ ਵੀ ਲੈ ਲਏ। ਪਰ ਅੱਜ ਤੱਕ ਮਨਦੀਪ ਨੂੰ ਕੋਈ ਵੀ ਨੌਕਰੀ ਨਹੀਂ ਮਿਲੀ ਸੀ। ਜਦੋਂ ਪੈਸਿਆਂ ਦੀ ਤੰਗੀ ਮਹਿਸੂਸ ਹੋਣ ਲੱਗੀ ਤਾਂ ਉਸਨੇ ਦੁਬਾਰਾ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਫਿਰ ਉਹੀ ਹਾਲ, ਨੌਕਰੀ ਕਰਦਾ, 2 ਮਹੀਨਿਆਂ ਬਾਅਦ ਹੀ ਨੌਕਰੀ ਛੱਡ ਕੇ ਘਰ ਬੈਠ ਜਾਂਦਾ। ਸਾਰਾ ਦਿਨ ਫੋਨ 'ਤੇ ਲੱਗਿਆ ਰਹਿੰਦਾ। ਕੀ ਦਿਨ ਕੀ ਰਾਤ, ਸਮਝ ਨਾ ਆਉਂਦਾ ਕਿ ਫੋਨ 'ਤੇ ਆਖਰ ਇੰਨੀਆਂ ਗੱਲਾਂ ਕਿਸ ਨਾਲ ਕਰਦਾ। ਜਦੋਂ ਸਰਜੀਤ ਪੁੱਛਦੀ ਤਾਂ ਸਿੱਧਾ ਕਹਿੰਦਾ, ਤੂੰ ਕੀ ਸਮਝੇਂਗੀ ਆਫਿਸ ਦਾ? ਜੇ ਤੂੰ ਚਾਹੁੰਦੀ ਹੈ ਤਾਂ ਮੈਂ ਨੌਕਰੀ ਕਰਾਂ, ਜੇ ਤੂੰ ਚਾਹੁੰਦੀ ਹੈ ਕਿ ਮੈਂ ਨੌਕਰੀ ਕਰਾਂ ਤਾਂ ਮੈਨੂੰ ਨੋਕਾ ਟੋਕੀ ਨਾ ਕਰਿਆ ਕਰ। ਮਨਦੀਪ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਵਿੱਚ ਆ ਕੇ ਸਰਜੀਤ ਵੀ ਚੁੱਪ ਹੋ ਜਾਂਦੀ। ਮਨਦੀਪ ਦੀ ਆਦਤ ਸੀ ਕਿ ਜਦੋਂ ਸਰਜੀਤ ਉਸ ਤੋਂ ਕੁਝ ਪੁੱਛਦੀ ਤਾਂ ਥੋੜ੍ਹਾ ਜਿਹਾ ਧਿਆਨ ਦਿੰਦੀ ਤਾਂ ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਸਰਜੀਤ ਨੂੰ ਆਪਣੇ ਝਾਂਸੇ ਵਿੱਚ ਲੈ ਲੈਂਦਾ। ਉਹ ਵਿਚਾਰੀ ਹਰ ਵਾਰ ਆਪਣੇ ਘਰ ਵਾਲੇ ਦੀਆਂ ਗੱਲਾਂ ਨੂੰ ਸੱਚ ਮੰਨ ਲੈਂਦੀ। ਪਰ ਮਨਦੀਪ ਹੁਣ ਹੌਲੀ ਹੌਲੀ ਗਲਤ ਰਸਤੇ 'ਤੇ ਚੱਲਣ ਲੱਗਿਆ।
ਦਿਨ ਰਾਤ ਉਹ ਫੋਨ 'ਤੇ ਕਿਸੇ ਕੁੜੀ ਨਾਲ ਗੱਲਾਂ ਕਰਦਾ। ਸਰਜੀਤ ਨੂੰ ਝੂਠ ਬੋਲਦਾ ਕਿ ਆਫਿਸ ਦੀ ਗੱਲ ਹੋ ਰਹੀ ਹੈ। 2 ਮਹੀਨੇ ਨੌਕਰੀ ਕਰਦਾ, ਫਿਰ ਮਹੀਨਾ 2 ਮਹੀਨੇ ਘਰ ਬੈਠ ਜਾਂਦਾ। ਜਦੋਂ ਵੀ ਕਦੇ ਉਸ ਨੂੰ ਪੈਸਿਆਂ ਦੀ ਜ਼ਰੂਰਤ ਹੁੰਦੀ, ਉਹ ਆਪਣੇ ਪਾਪਾ ਤੋਂ ਪੈਸੇ ਮੰਗਦਾ। ਜਦੋਂ ਉਸਦੇ ਪਾਪਾ ਪੈਸੇ ਦੇਣ ਤੋਂ ਮਨ੍ਹਾ ਕਰ ਦਿੰਦੇ ਤਾਂ ਰੌਲਾ ਪਾਉਣ ਲੱਗ ਜਾਂਦਾ, ਚੀਕਣ ਲੱਗ ਜਾਂਦਾ, ਇੰਨਾ ਸ਼ੋਰ ਕਰਦਾ ਕਿ ਵਿਚਾਰੇ ਗੁਰਦੀਪ ਸਿੰਘ ਨੂੰ ਉਸਦੇ ਅੱਗੇ ਪੈਸੇ ਸੁੱਟਣੇ ਹੀ ਪੈਂਦੇ। ਬਸ ਇਹੀ ਤਾਂ ਉਹ ਚਾਹੁੰਦਾ ਸੀ। ਉਸ ਨੂੰ ਤਾਂ ਪੈਸਿਆਂ ਨਾਲ ਹੀ ਮਤਲਬ ਸੀ। ਪੈਸੇ ਚੁੱਕਦਾ ਤੇ ਨਿਕਲ ਜਾਂਦਾ। ਜਦੋਂ ਮਨਦੀਪ ਨੂੰ ਲੜ ਝਗੜ ਕੇ ਆਪਣੇ ਪਾਪਾ ਤੋਂ ਪੈਸੇ ਮਿਲ ਜਾਂਦੇ ਸਨ ਤਾਂ ਉਸ ਨੂੰ ਨੌਕਰੀ ਦੀ ਕੀ ਜ਼ਰੂਰਤ ਸੀ? ਮਨਦੀਪ ਨੂੰ ਬਸ ਆਪਣੇ ਆਪ ਨਾਲ ਹੀ ਮਤਲਬ ਰਹਿ ਗਿਆ ਸੀ। 2 ਸਾਲ ਦਾ ਮੁੰਡਾ ਹੋ ਗਿਆ ਤੇ ਆਪਣੇ ਮੁੰਡੇ ਤੱਕ ਦੇ ਖਰਚੇ ਲਈ ਉਸ ਕੋਲ ਪੈਸੇ ਨਹੀਂ ਸੀ। ਜੇ ਮੁੰਡਾ ਚਾਕਲੇਟ ਮੰਗ ਲੈਂਦਾ ਤਾਂ ਮਨਦੀਪ ਦੀ ਇਹ ਹਾਲਤ ਹੋ ਗਈ ਸੀ ਕਿ ਮੁੰਡੇ ਨੂੰ ਚਾਕਲੇਟ ਲਿਆ ਕੇ ਨਹੀਂ ਦੇ ਸਕਦਾ ਸੀ। ਪਤਾ ਨਹੀਂ ਸਾਰੇ ਪੈਸੇ ਕਿੱਥੇ ਉਡਾਉਂਦਾ ਰਿਹਾ। ਫੋਨ ਤਾਂ ਇਹੋ ਜਿਹਾ ਹੋ ਗਿਆ ਕਿ 24 ਘੰਟਿਆਂ ਵਿੱਚੋਂ 20 ਘੰਟੇ ਫੋਨ 'ਤੇ ਹੀ ਲੱਗਾ ਰਹਿੰਦਾ। ਕਦੇ ਵੀ ਕਿਸੇ ਦੇ ਸਾਹਮਣੇ ਗੱਲ ਕਰਦਾ, ਪੁੱਛਣ 'ਤੇ ਉਹ ਸਾਫ਼-ਸਾਫ਼ ਉਹੀ ਜਵਾਬ, ਆਫਿਸ ਦੀ ਗੱਲ ਹੋ ਰਹੀ ਹੈ, ਕੰਮ ਦੀ ਗੱਲ ਹੋ ਰਹੀ ਹੈ। ਜਦੋਂ ਕਦੇ ਸਰਜੀਤ ਫੋਨ ਚੈੱਕ ਕਰਨਾ ਚਾਹੁੰਦੀ ਤਾਂ ਫੋਨ 'ਤੇ ਪੈਟਰਨ ਲੱਗਾ ਹੁੰਦਾ। ਜਦੋਂ ਕਦੇ ਝਿੜਕਦੇ ਸਰਜੀਤ ਮਨਦੀਪ ਨੂੰ ਸਪੀਕਰ ਔਨ ਕਰਕੇ ਗੱਲ ਕਰਨ ਨੂੰ ਕਹਿੰਦੀ ਤਾਂ ਉਹ ਉਸੇ ਵੇਲੇ ਉੱਠ ਕੇ ਬਾਹਰ ਚਲਿਆ ਜਾਂਦਾ। 10 ਮਿੰਟ ਬਾਅਦ ਸਰਜੀਤ ਦੇ ਕੋਲ ਆ ਕੇ ਕਿਸੇ ਮੁੰਡੇ ਨਾਲ ਗੱਲ ਕਰਦੇ ਹੋਏ ਸਪੀਕਰ ਔਨ ਕਰਕੇ ਸਰਜੀਤ ਨੂੰ ਸੁਣਾ ਦਿੰਦਾ ਕਿ ਦੇਖੋ, ਕਿਸੇ ਮੁੰਡੇ ਨਾਲ ਗੱਲ ਕਰ ਰਿਹਾ ਹਾਂ। ਬਸ ਸਰਜੀਤ ਵਿਚਾਰੀ ਉੱਲੂ ਬਣ ਕੇ ਰਹਿ ਜਾਂਦੀ। ਦੁਬਾਰਾ ਮਨਦੀਪ ਬਾਹਰ ਜਾ ਕੇ ਫੋਨ ਕੱਟ ਕੇ ਕੁੜੀਆਂ ਨਾਲ ਗੱਲ ਕਰਨ ਲੱਗ ਜਾਂਦਾ। ਪਰ ਕਹਿੰਦੇ ਨੇ ਇਹ ਸਭ ਜ਼ਿਆਦਾ ਦਿਨ ਤੱਕ ਛੁਪਾਇਆ ਨਹੀਂ ਛੁਪਦਾ। ਸਰਜੀਤ ਨੂੰ ਵੀ ਮਨਦੀਪ ਦਾ ਪਤਾ ਲੱਗ ਗਿਆ। ਮਨਦੀਪ ਦੀਆਂ ਹਰਕਤਾਂ ਦੀ ਵਜ੍ਹਾ ਕਰਕੇ ਘਰ ਦੇ ਸਾਰੇ ਜੀਆਂ ਨੇ ਉਸ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ। ਕੋਈ ਵੀ ਮਨਦੀਪ ਨਾਲ ਪਿਆਰ ਨਾਲ ਗੱਲ ਨਹੀਂ ਕਰਦਾ ਸੀ, ਨਾ ਭਰਾ, ਨਾ ਭੈਣ, ਨਾ ਭਾਬੀਆਂ। ਇੱਥੋਂ ਤੱਕ ਕਿ ਗੁਰਦੀਪ ਸਿੰਘ ਵੀ ਉਸ ਦੀਆਂ ਹਰਕਤਾਂ ਤੋਂ ਤੰਗ ਆ ਗਏ ਸਨ। ਪਰ ਮਨਦੀਪ ਦੀ ਮੰਮੀ ਜੋ ਆਪਣੇ ਪੁੱਤ ਦੇ ਪਿਆਰ ਵਿੱਚ ਕੁਝ ਕਹਿ ਨਹੀਂ ਸਕਦੀ ਸੀ, ਕਿਉਂਕਿ ਮਾਂ ਮਾਂ ਤਾਂ ਮਾਂ ਹੁੰਦੀ ਹੈ। ਮਨਦੀਪ ਦੀਆਂ ਹਰਕਤਾਂ ਤੋਂ ਹਰਜੀਤ ਕੌਰ ਵੀ ਦੁਖੀ ਸੀ। ਮਨਦੀਪ ਅਕਸਰ ਰਾਤ ਨੂੰ ਘੁੰਮਣ ਲਈ ਨਿਕਲ ਜਾਂਦਾ, ਘਰ ਨਾ ਆਉਂਦਾ। ਕਹਿੰਦੇ ਨੇ ਨਾ ਕਿ ਕੋਈ ਵੀ ਚੋਰੀ ਜ਼ਿਆਦਾ ਦਿਨਾਂ ਤੱਕ ਛੁਪਾਇਆ ਨਹੀਂ ਛੁਪਦੀ। ਆਖਰਕਾਰ ਸਰਜੀਤ ਨੂੰ ਪਤਾ ਲੱਗ ਗਿਆ ਕਿ ਮਨਦੀਪ ਰਾਤ ਰਾਤ ਭਰ ਕਿਸੇ ਕੁੜੀ ਦੇ ਨਾਲ ਹੋਟਲ ਵਿੱਚ ਜਾ ਕੇ ਕਿਸੇ ਦੂਸਰੀ ਜਗ੍ਹਾ 'ਤੇ ਰਹਿੰਦਾ ਹੈ। ਹੁਣ ਭਲਾ ਇੰਨਾ ਸਭ ਕੁਝ ਹੋਣ 'ਤੇ ਕਿਹੜੀ ਪਤਨੀ ਬਰਦਾਸ਼ਤ ਕਰ ਸਕਦੀ ਹੈ? ਉੱਪਰੋਂ ਮਨਦੀਪ ਦੀਆਂ ਹਰਕਤਾਂ ਦੀ ਵਜ੍ਹਾ ਨਾਲ ਪਰਿਵਾਰ ਵਿੱਚ ਸਰਜੀਤ ਦੀ ਕੋਈ ਇੱਜ਼ਤ ਨਹੀਂ ਰਹਿ ਗਈ ਸੀ। ਉਹ ਕਹਿੰਦੇ ਨੇ, ਜਿਸ ਕੋਲ ਪੈਸਾ ਹੈ ਉਸ ਦੀ ਇੱਜ਼ਤ ਹੁੰਦੀ ਹੈ, ਬਿਨਾਂ ਪੈਸੇ ਵਾਲੇ ਦੀ ਕੋਈ ਇੱਜ਼ਤ ਨਹੀਂ ਹੁੰਦੀ। ਵਿਆਹ ਤੋਂ ਬਾਅਦ ਔਰਤਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜੋ ਨਾ ਕਹੀਆਂ ਜਾ ਸਕਦੀਆਂ, ਨਾ ਦੱਸੀਆਂ ਜਾ ਸਕਦੀਆਂ ਨੇ। ਰੋਜ਼ ਵਰਤਣ ਵਾਲੀਆਂ ਵੀ ਕੁਝ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜੋ ਆਉਂਦੇ ਜਾਂਦੇ ਕਿਤੋਂ ਵੀ ਖਰੀਦ ਲਈਆਂ ਜਾਂਦੀਆਂ ਨੇ। ਪਰ ਸਰਜੀਤ ਦੀ ਹਾਲਤ ਇਹੋ ਜਿਹੀ ਸੀ, ਉਸ ਕੋਲ ਕਰੀਮ ਪਾਊਡਰ ਤਾਂ ਦੂਰ ਦੀ ਗੱਲ, ਚੱਜ ਦੇ ਕੱਪੜੇ ਵੀ ਨਹੀਂ ਸੀ। ਪੈਸੇ ਨਾ ਹੋਣ ਦੀ ਵਜ੍ਹਾ ਕਰਕੇ ਵਿਚਾਰੀ ਕਿਤੇ ਆਉਣ ਜਾਣ ਤੋਂ ਵੀ ਕੰਨ ਕਤਰਾਉਣ ਲੱਗੀ। ਸੱਸ ਸਹੁਰੇ ਦੇ ਸਾਹਮਣੇ ਹੱਥ ਵੀ ਨਹੀਂ ਅੱਡਣਾ ਚਾਹੁੰਦੀ ਸੀ। ਕਦੇ ਵੀ ਉਹ ਕਿਸੇ ਚੀਜ਼ ਦੀ ਡਿਮਾਂਡ ਨਾ ਕਰਦੀ। ਮਨਦੀਪ ਉਲਟਾ ਉਸ ਨੂੰ ਇੰਨੇ ਬਹਾਨੇ ਬਣਾਉਂਦਾ, ਇੰਨੇ ਪੈਸੇ ਦੇਣੇ ਨੇ, ਉੱਥੇ ਇੰਨੇ ਪੈਸੇ ਦੇਣੇ ਨੇ, ਇਹ ਕਰਨਾ ਏ, ਉਹ ਕਰਨਾ ਏ, ਸੈਲਰੀ ਆਈ, ਖਤਮ ਹੋ ਗਈ, ਪਤਾ ਨਹੀਂ ਲੱਗਿਆ। ਵਿਚਾਰੀ ਕੁਝ ਵੀ ਨਹੀਂ ਕਰ ਸਕਦੀ ਸੀ। ਕਦੇ-ਕਦੇ ਤਾਂ ਉਹ ਦਿਲ ਵਿੱਚ ਆਉਂਦਾ, ਕਿਉਂ ਮਨਦੀਪ ਨੂੰ ਛੱਡ ਕੇ ਚਲੀ ਨਾ ਜਾਏ, ਪਰ ਕੋਈ ਵੀ ਰਿਸ਼ਤਾ ਇੰਨੀ ਆਸਾਨੀ ਨਾਲ ਨਹੀਂ ਟੁੱਟਦਾ। ਰਿਸ਼ਤਾ ਤੋੜਨ ਲਈ ਪਹਿਲਾਂ ਖੁਦ ਨੂੰ ਤਿਆਰ ਕਰਨਾ ਪੈਂਦਾ ਹੈ। ਖਾਸ ਕਰਕੇ ਪਤੀ ਦੇ ਨਾਲ ਰਿਸ਼ਤਾ ਤੋੜਨਾ ਆਸਾਨ ਨਹੀਂ ਹੁੰਦਾ। ਬਹੁਤ ਵਾਰ ਸਰਜੀਤ ਦੇ ਮਨ ਵਿੱਚ ਵਿਚਾਰ ਆਇਆ, ਪਰ ਬੱਚੇ ਦਾ ਮੂੰਹ ਦੇਖ ਕੇ ਸਭ ਕੁਝ ਸਹਿ ਜਾਂਦੀ। ਪੇਕਿਆਂ ਦਾ ਵੀ ਆਪਣਾ ਮਸਾਂ ਗੁਜ਼ਾਰਾ ਹੁੰਦਾ ਸੀ। ਕਿਸੇ ਦੇ ਭਰੋਸੇ ਇੰਨਾ ਵੱਡਾ ਕਦਮ ਚੁੱਕਦੀ। ਉਹ ਇਸ ਘਰ ਵਿੱਚ ਆਪਣੇ ਦੋਨੇ ਜਠਾਣੀਆਂ ਨੂੰ ਇਸ ਤਰ੍ਹਾਂ ਸੱਜ ਸਵਰ ਕੇ ਵੰਨ ਸਵੰਨੇ ਪਾ ਕੇ ਰਹਿੰਦੀਆਂ ਤਾਂ ਸਰਜੀਤ ਨੂੰ ਤਕਲੀਫ ਜ਼ਰੂਰ ਹੁੰਦੀ, ਪਰ ਸਭ ਦੀ ਖੁਸ਼ੀ ਵਿੱਚ ਖੁਸ਼ ਰਹਿੰਦੀ। ਕਦੇ ਵੀ ਉਸਨੇ ਕਿਸੇ ਦੇ ਸਾਹਮਣੇ ਮੂੰਹ ਨਹੀਂ ਸੀ ਖੋਲ੍ਹਿਆ। ਜੋ ਸੀ, ਜਿੰਨਾ ਸੀ, ਉਸ ਵਿੱਚ ਹੀ ਖੁਸ਼ ਰਹਿੰਦੀ। ਦਿਨ ਰਾਤ ਰੱਬ ਅੱਗੇ ਅਰਦਾਸ ਕਰਦੀ ਕਿ ਮਨਦੀਪ ਨੂੰ ਕਮ ਸੇ ਕਮ ਇੰਨੀ ਅਕਲ ਦੇਵੇ, ਉਹ ਆਪਣੇ ਪਰਿਵਾਰ ਦਾ ਧਿਆਨ ਦੇ ਸਕੇ। ਹੁਣ ਹੌਲੀ-ਹੌਲੀ ਸਰਜੀਤ ਉਦਾਸ ਰਹਿਣ ਲੱਗੀ, ਆਪਣੇ ਆਪ ਵਿੱਚ ਗੁੰਮ ਸੁੰਮ ਹੋ ਗਈ, ਹਾਰ ਗਈ। ਉਹ ਮਨਦੀਪ ਨੂੰ ਸਮਝਾਉਂਦੇ ਸਮਝਾਉਂਦੇ, ਜਿਸ ਦਾ ਪਤੀ ਹੀ ਨਲਾਇਕ ਨਿਕਲੇ, ਉਹ ਪਤਨੀ ਦੀ ਇੱਜ਼ਤ ਕੀ ਰਹਿ ਜਾਂਦੀ ਹੈ। ਘਰ ਵਿੱਚ ਛੋਟੇ-ਛੋਟੇ ਕੰਮ ਲਈ ਸਰਜੀਤ ਨੂੰ ਹੀ ਆਵਾਜ਼ ਮਾਰੀ ਜਾਂਦੀ। ਘਰ ਵਿੱਚ ਦੋ ਨੋਹਾਂ ਹੋਰ ਵੀ ਸੀ, ਪਰ ਕਿਸੇ ਦੀ ਹਿੰਮਤ ਨਹੀਂ ਸੀ ਉਹਨਾਂ ਨੂੰ ਬੁਲਾਏ। ਗਰਮੀਆਂ ਦੀਆਂ ਛੁੱਟੀਆਂ ਸੀ। ਜਦੋਂ ਸਰਜੀਤ ਦੀ ਨਨਾਣ ਰੂਪ 10 ਦਿਨਾਂ ਲਈ ਆਪਣੇ ਪੇਕੇ ਘਰ ਆਈ ਤਾਂ ਸਰਜੀਤ ਦੀ ਹਾਲਤ ਦੇਖ ਕੇ ਉਸ ਨੂੰ ਸਰਜੀਤ 'ਤੇ ਬਹੁਤ ਤਰਸ ਆਇਆ।
ਆਪਣੀ ਮਾਂ ਦੇ ਮੂੰਹੋਂ ਮਨਦੀਪ ਦੇ ਬਾਰੇ ਸੁਣ ਹੀ ਚੁੱਕੀ ਸੀ, ਇਸ ਲਈ ਝਿਜਕਦੀ ਤਾਂ ਉਹ ਆਪਣੇ ਭਰਾ ਤੋਂ ਪਹਿਲਾਂ ਹੀ ਸੀ, ਪਰ ਸਰਜੀਤ ਨੂੰ ਦੇਖ ਕੇ ਉਸਦਾ ਕਲੇਜਾ ਮੂੰਹ ਨੂੰ ਆ ਗਿਆ। ਇੰਨੀ ਸੋਹਣੀ ਸੁਨੱਖੀ ਹੱਸਦੀ ਖੇਡਦੀ ਕੁੜੀ ਇੰਨੀ ਚੁੱਪ ਕਿਵੇਂ ਹੋ ਗਈ? ਨਾ ਚਿਹਰੇ 'ਤੇ ਰੌਣਕ, ਨਾ ਬੁੱਲ੍ਹਾਂ 'ਤੇ ਹਾਸਾ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਇੱਕ ਜਿੰਦਾ ਲਾਸ਼ ਬਣ ਕੇ ਰਹਿ ਗਈ ਹੈ। ਕਿਵੇਂ ਉਸਨੇ ਆਪਣੇ ਆਪ ਨੂੰ ਘਰ ਦੇ ਕੰਮਾਂ ਵਿੱਚ ਵਿਅਸਤ ਕਰ ਲਿਆ। ਫ੍ਰੀ ਟਾਈਮ ਵਿੱਚ ਉਹ ਸਾਰਿਆਂ ਦੇ ਨਾਲ ਬੈਠਦੀ ਜ਼ਰੂਰ ਸੀ, ਪਰ ਕਦੇ ਵੀ ਖੁੱਲ੍ਹ ਕੇ ਨਹੀਂ ਹੱਸਦੀ ਸੀ। ਸਰਜੀਤ ਦੀ ਹਾਲਤ ਦੇਖ ਕੇ ਉਸ ਦੀ ਨਨਾਣ ਰੂਪ ਨੇ ਉਸ ਨੂੰ ਸਮਝਾਇਆ, ਭਾਬੀ, ਜੇ ਔਰਤ ਚਾਹੇ ਤਾਂ ਕਿਹੋ ਜਿਹਾ ਵੀ ਬੰਦਾ ਹੋਵੇ ਉਸ ਨੂੰ ਸੰਭਾਲ ਸਕਦੀ ਹੈ। ਸਰਜੀਤ ਕਹਿੰਦੀ, ਤਾਂ ਮੈਂ ਕੀ ਕਰਾਂ ਦੀਦੀ, ਤੁਸੀਂ ਹੀ ਦੱਸੋ ਕਿਵੇਂ ਸਮਝਾਵਾਂ ਮੈਂ ਤੇਰੇ ਭਰਾ ਨੂੰ? ਤਾਂ ਰੂਪ ਕਹਿੰਦੀ, ਭਾਬੀ, ਸਮਝਾਉਣ ਦੀ ਜ਼ਰੂਰਤ ਨਹੀਂ, ਨਾ ਵੀਰੇ ਨਾਲ ਲੜਨ ਦੀ ਜ਼ਰੂਰਤ ਹੈ, ਨਾ ਪੁੱਛਣ ਦੀ ਜ਼ਰੂਰਤ ਹੈ। ਤੁਸੀਂ ਕੋਈ ਇਹੋ ਜਿਹਾ ਕਦਮ ਚੁੱਕੋ ਕਿ ਵੀਰੇ 'ਤੇ ਅਸਰ ਪਏ। ਸਰਜੀਤ ਕਹਿੰਦੀ, ਕੋਈ ਅਸਰ ਨਹੀਂ ਪਏਗਾ ਦੀਦੀ, ਮੈਂ ਸਭ ਕੁਝ ਉਸ ਦੇ ਉੱਤੇ ਛੱਡ ਦਿੱਤਾ ਹੈ, ਉਸ ਦੀ ਮਰਜ਼ੀ, ਜੋ ਮਰਜ਼ੀ ਕਰਦਾ ਰਹੇ। ਤਾਂ ਰੂਪ ਕਹਿੰਦੀ, ਭਾਬੀ, ਜ਼ਿੰਦਗੀ ਬਹੁਤ ਵੱਡੀ ਹੈ, ਤੁਹਾਡੇ ਦੋਨਾਂ ਦੇ ਚੱਕਰ ਵਿੱਚ ਇਸ ਬੱਚੇ ਦਾ ਭਵਿੱਖ ਖਰਾਬ ਹੋ ਜਾਵੇਗਾ। ਇਹ ਨਹੀਂ ਹੈ ਕਿ ਇੱਕ ਔਰਤ ਜੇ ਆਪਣੇ ਆਪ 'ਤੇ ਆ ਜਾਏ, ਜੇ ਕੁਝ ਧਾਰ ਲਏ, ਉਹ ਪੂਰਾ ਨਹੀਂ ਕਰ ਸਕਦੀ। ਬਿਲਕੁਲ ਕਰ ਸਕਦੀ ਹੈ, ਬਸ ਉਸ ਵਿੱਚ ਹਿੰਮਤ ਹੋਣੀ ਚਾਹੀਦੀ ਹੈ। ਕੀ ਜ਼ਰੂਰਤ ਹੈ? ਮੈਂ ਤਾਂ ਕਹਿੰਦੀ ਹਾਂ ਵੀਰੇ ਨੂੰ ਸੁਧਾਰਨ ਲਈ ਤੂੰ ਜੋ ਵੀ ਕਰਨਾ ਚਾਹੁੰਦੀ ਹੈ, ਜੋ ਵੀ ਤੈਨੂੰ ਸਹੀ ਲੱਗੇ ਤੂੰ ਕਰ, ਮੈਂ ਤੇਰੇ ਨਾਲ ਹਾਂ। ਮੰਮੀ ਨੂੰ ਮੈਂ ਸਮਝਾਵਾਂਗੀ, ਪਾਪਾ ਨੂੰ ਮੈਂ ਸਮਝਾ ਲਵਾਂਗੀ, ਕੋਈ ਵੀ ਤੈਨੂੰ ਕੁਝ ਨਹੀਂ ਕਹੇਗਾ, ਪਰ ਕਰਨਾ ਤਾਂ ਤੈਨੂੰ ਹੀ ਪਏਗਾ। ਰੂਪ ਵਾਰ-ਵਾਰ ਸਰਜੀਤ ਨੂੰ ਸਮਝਾਉਂਦੀ, ਉਸ ਨੂੰ ਵਾਰ-ਵਾਰ ਕਹਿੰਦੀ ਕਿ ਆਪਣੀ ਅਹਿਮੀਅਤ ਜਾਣ, ਬੁੱਝ ਕੇ ਮਨਦੀਪ ਦੇ ਸਾਹਮਣੇ ਲਿਆ, ਉਸ ਨੂੰ ਅਹਿਸਾਸ ਦਿਵਾ, ਉਸ ਨੂੰ ਤੇਰੀ ਜ਼ਰੂਰਤ ਹੈ, ਉਸ ਦੇ ਅੱਗੇ ਪਿੱਛੇ ਘੁੰਮਣਾ ਬੰਦ ਕਰ ਦੇ, ਟਾਈਮ 'ਤੇ ਚਾਹ ਪਾਣੀ ਖਾਣਾ ਪੀਣਾ ਦੇਣਾ ਬੰਦ ਕਰ ਦੇ, ਬਿਲਕੁਲ ਇਗਨੋਰ ਕਰ। ਰੂਪ ਦੀਆਂ ਗੱਲਾਂ ਕਿਤੇ ਨਾ ਕਿਤੇ ਸਰਜੀਤ ਨੂੰ ਸਹੀ ਲੱਗੀਆਂ। ਇੱਕ ਆਖਰੀ ਉਮੀਦ ਦੀ ਕਿਰਨ ਦਿਖਾਈ ਦਿੱਤੀ ਕਿ ਸ਼ਾਇਦ ਇਹ ਕੁਝ ਕਰਨ ਦੇ ਨਾਲ ਹੋ ਸਕਦਾ ਹੈ। ਰੂਪ ਨੂੰ ਕੋਈ ਫਰਕ ਪਏ ਸਾਰੀ ਰਾਤ ਸੋਚਣ ਤੋਂ ਬਾਅਦ ਮਨਦੀਪ ਨੂੰ ਕੋਈ ਫਰਕ ਪਏ। ਸਾਰੀ ਰਾਤ ਸੋਚਣ ਤੋਂ ਬਾਅਦ ਆਖਰਕਾਰ ਉਸਨੇ ਡਿਸਾਈਡ ਕਰ ਹੀ ਲਿਆ ਕਿ ਕੱਲ੍ਹ ਕਿਸੇ ਵੀ ਕੀਮਤ 'ਤੇ ਆਪਣੇ ਪੇਕਿਆਂ 'ਤੇ ਜਾਏਗੀ। ਅਗਲੇ ਦਿਨ ਆਪਣੇ ਭਰਾ ਨੂੰ ਬੁਲਾ ਕੇ ਚਲੀ ਗਈ। ਰੂਪ ਨੇ ਸਰਜੀਤ ਨੂੰ ਜਾਂਦੇ ਜਾਂਦੇ ਕਹਿ ਦਿੱਤਾ, ਇੱਥੋਂ ਦੀ ਚਿੰਤਾ ਨਾ ਕਰੀਂ, ਉਹ ਮੰਮੀ ਪਾਪਾ ਆਪੇ ਸਾਂਭ ਲਵੇਗੀ, ਬਸ ਜੋ ਵੀ ਕਰਨਾ ਸੋਚ ਸਮਝ ਕੇ ਕਰਨਾ। ਸਰਜੀਤ ਚਲੀ ਗਈ, ਪਰ ਮਨਦੀਪ ਨੂੰ ਉਸ ਬਾਰੇ ਕੰਨੋ ਕੰਨੀ ਖਬਰ ਵੀ ਨਹੀਂ ਮਿਲੀ। ਉਹ ਤੇ ਰੂਪ ਆਪਣੇ ਮਾਂ ਨੂੰ ਸਖਤ ਮਨ੍ਹਾ ਕਰ ਦਿੱਤਾ, ਉਹ ਕਿਸੇ ਵੀ ਕੀਮਤ 'ਤੇ ਮਨਦੀਪ ਲਈ ਚਾਹ ਪਾਣੀ ਲੈ ਕੇ ਨਹੀਂ ਜਾਏਗੀ। ਬਾਕੀ ਦੋਨੇ ਭਾਬੀਆਂ ਤਾਂ ਵੈਸੇ ਵੀ ਮਨਦੀਪ ਤੋਂ ਦੂਰ ਹੀ ਰਹਿੰਦੀਆਂ ਨੇ। ਉਸ ਦੀ ਮਾਂ ਜੋ ਸਰਜੀਤ ਦੇ ਨਾ ਹੋਣ 'ਤੇ ਮਨਦੀਪ ਦਾ ਧਿਆਨ ਰੱਖਦੀ ਸੀ, ਪਰ ਉਸ ਨੂੰ ਵੀ ਰੂਪ ਨੇ ਕਸਮ ਦੇ ਕੇ ਮਨ੍ਹਾ ਕਰ ਦਿੱਤਾ ਜਦੋਂ ਉਸਨੇ ਮਨਦੀਪ ਨੂੰ ਕੁਝ ਨਾ ਫੜਾਇਆ। ਮਨਦੀਪ ਜਿਸ ਦੇ ਆਉਣ ਤੋਂ ਪਹਿਲਾਂ ਸਰਜੀਤ ਸਭ ਕੁਝ ਤਿਆਰ ਰੱਖਦੀ ਸੀ, ਉਸੇ ਵੇਲੇ ਉਸਦੇ ਅੱਗੇ ਥਾਲੀ ਰੱਖ ਦਿੰਦੀ, ਉਹੀ ਮਨਦੀਪ ਅੱਜ ਪਹਿਲੀ ਵਾਰ ਖੁਦ ਰੋਟੀ ਚੁੱਕ ਕੇ ਖਾ ਕੇ ਸੌਂ ਗਿਆ। ਹੁਣ ਉਸ ਦੇ ਖਾਣੇ ਵਿੱਚ ਪਹਿਲਾਂ ਵਰਗਾ ਸਵਾਦ ਨਹੀਂ ਸੀ, ਨਾ ਘਿਓ ਨਾ ਸਲਾਦ ਹੀ, ਰੁੱਖਾ ਸੁੱਖਾ ਜੋ ਵੀ ਮਿਲਿਆ ਉਹ ਖਾ ਕੇ ਸੌ ਜਾਂਦਾ। ਜਦੋਂ ਭਰਾਵਾਂ ਦੇ ਖਾਣ ਦਾ ਟਾਈਮ ਹੁੰਦਾ, ਭਾਬੀਆਂ ਵਧੀਆ ਸਭ ਕੁਝ ਬਣਾ ਕੇ ਲੈ ਜਾਂਦੀਆਂ। ਉਸ ਨੂੰ ਸਰਜੀਤ ਦੀ ਯਾਦ ਆਉਂਦੀ। ਘਰ ਵਿੱਚ ਸਾਰੇ ਜੀਆਂ ਨੇ ਹੌਲੀ-ਹੌਲੀ ਕਰਕੇ ਮਨਦੀਪ ਨਾਲ ਬੋਲਣਾ ਛੱਡ ਦਿੱਤਾ। ਮਨਦੀਪ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਸ ਦਾ ਘਰ ਵਿੱਚ ਬਿਲਕੁਲ ਹੀ ਉਹ ਘਰ ਵਿੱਚ ਬਿਲਕੁਲ ਹੀ ਅਣਜਾਣਾ ਹੈ। ਨਾ ਕਿਸੇ ਕੰਮ ਵਿੱਚ ਉਸ ਦੀ ਸਲਾਹ ਲਈ ਜਾਂਦੀ, ਨਾ ਕੋਈ ਗੱਲ ਵਿੱਚ ਉਸ ਨੂੰ ਦੱਸੀ ਜਾਂਦੀ, ਨਾ ਹੀ ਉਸ ਨਾਲ ਕੋਈ ਗੱਲ ਕਰਦਾ। ਬਿਲਕੁਲ ਇਕੱਲਾ ਰਹਿ ਗਿਆ। ਇੱਕ ਦੋ ਵਾਰ ਉਸਨੇ ਆਪਣੀ ਮਾਂ ਨੂੰ ਕਿਹਾ ਵੀ, ਮੰਮੀ, ਇਹ ਕਿਹੋ ਜਿਹੀ ਰੋਟੀ ਮਿਲ ਰਹੀ ਹੈ, ਇਹ ਖਾਣ ਦੇ ਲਾਇਕ ਨਹੀਂ ਹੈ। ਸੁੱਕੀਆਂ ਰੋਟੀਆਂ, ਉੱਤੇ ਘਿਓ ਵੀ ਨਹੀਂ ਲੱਗਿਆ, ਨਾ ਸਲਾਦ, ਨਾ ਲੱਸੀ, ਨਾ ਦਹੀਂ, ਇਹ ਸਭ ਕੀ ਹੈ? ਬਾਕੀ ਵੀਰੇ ਹੁਣਾਂ ਨੂੰ ਦੇਖੋ, ਉਹ ਕਿਵੇਂ ਖਾ ਰਹੇ ਨੇ। ਇਹ ਘਰ ਵਿੱਚ ਰਹਿ ਕੇ ਮੇਰੇ ਨਾਲ ਮਤਰੇਆ ਜਿਹਾ ਵਿਵਹਾਰ ਕਿਉਂ ਕੀਤਾ ਜਾ ਰਿਹਾ ਹੈ? ਉਸਦੀ ਮੰਮੀ ਕਹਿੰਦੀ, ਬੇਟਾ, ਤੇਰੇ ਨਾਲ ਕੋਈ ਮਤਰੇਆ ਵਿਵਹਾਰ ਨਹੀਂ ਕੀਤਾ ਜਾ ਰਿਹਾ। ਜੋ ਤੂੰ ਆਪਣੇ ਭਰਾਵਾਂ ਨੂੰ ਖਾਂਦਾ ਦੇਖ ਰਿਹਾ ਹੈ ਨਾ, ਉਸ ਲਈ ਉਹ ਮਿਹਨਤ ਕਰਦੇ ਨੇ। ਤੇਰੇ ਪਾਪਾ ਦੇ ਕੋਲ ਇੰਨੇ ਪੈਸੇ ਨਹੀਂ ਹਰ ਮਹੀਨੇ ਸਭ ਨੂੰ ਉਸ ਦੀ ਪਸੰਦ ਦਾ ਖਵਾ ਸਕਣ, ਸਭ ਦੀ ਫਰਮਾਇਸ਼ ਪੂਰੀ ਕਰ ਸਕਣ, ਸਭ ਦੀਆਂ ਇੱਛਾਵਾਂ ਪੂਰੀਆਂ ਕਰ ਸਕਣ। ਤੇਰੇ ਭਰਾਵਾਂ ਭਰਾ ਜੋ ਵੀ ਭਰੀਆਂ ਪਲੇਟਾਂ ਥਾਲੀਆਂ ਖਾਂਦੇ ਨੇ, ਉਹ ਆਪਣੇ ਦਮ 'ਤੇ ਖਾਂਦੇ ਨੇ, ਖੁਦ ਲੈ ਕੇ ਆਉਂਦੇ ਨੇ, ਉਹਨਾਂ ਦੀਆਂ ਘਰਵਾਲੀਆਂ ਬਣਾ ਕੇ ਦਿੰਦੀਆਂ ਨੇ। ਇਸ ਵਿੱਚ ਮੈਂ ਕੁਝ ਨਹੀਂ ਕਰ ਸਕਦੀ। ਜੇ ਤੂੰ ਵੀ ਇਹੋ ਜਿਹਾ ਖਾਣਾ ਹੈ, ਤੂੰ ਵੀ ਕਮਾ ਕੇ ਲਿਆ। ਇਹ ਸਭ ਕੁਝ ਕਹਿ ਕੇ ਉਸਦੀ ਮੰਮੀ ਉੱਥੋਂ ਚਲੀ ਗਈ। ਅੰਦਰ ਕਮਰੇ ਵਿੱਚ ਜਾ ਕੇ ਮਨਦੀਪ ਦੀ ਮੰਮੀ ਰੋਣ ਲੱਗੀ। ਆਖਰ ਮਾਂ ਸੀ। ਮਨਦੀਪ ਨੂੰ ਰੁੱਖੀ ਸੁੱਖੀ ਰੋਟੀ ਖਾਂਦਾ ਦੇਖ ਕੇ ਉਸ ਨੂੰ ਬਹੁਤ ਤਕਲੀਫ ਹੁੰਦੀ, ਪਰ ਇਹ ਇਸ ਵਿੱਚ ਹੀ ਉਸ ਦੀ ਭਲਾਈ ਸੀ, ਤਾਂ ਹੀ ਕਰ ਰਹੀ ਸੀ। ਹੁਣ ਮਨਦੀਪ ਦਾ ਉਸ ਘਰ ਵਿੱਚ ਬਿਲਕੁਲ ਦਿਲ ਨਹੀਂ ਲੱਗਦਾ। ਟੈਨਸ਼ਨ ਇਹੋ ਜਿਹੀ ਹੋ ਗਈ, ਬਾਹਰ ਘੁੰਮਣਾ, ਫੋਨ 'ਤੇ ਗੱਲ ਕਰਨਾ ਵੀ ਹੌਲੀ-ਹੌਲੀ ਬੰਦ ਹੋ ਗਿਆ। ਉਹ ਜਦੋਂ ਵੀ ਸਰਜੀਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਸਰਜੀਤ ਹਮੇਸ਼ਾ ਆਪਣਾ ਹੀ ਰੋਣਾ ਲੈ ਕੇ ਬੈਠ ਜਾਂਦੀ, ਜੋ ਮਨਦੀਪ ਲਈ ਹੋਰ ਵੀ ਤਣਾਅ ਭਰਿਆ ਹੋ ਜਾਂਦਾ। ਨਾ ਸਰਜੀਤ ਢੰਗ ਨਾਲ ਗੱਲ ਕਰਦੀ, ਨਾ ਹੀ ਘਰ ਵਿੱਚ ਕਿਸੇ ਦਾ ਵਿਵਹਾਰ ਉਸ ਲਈ ਠੀਕ ਰਿਹਾ, ਜਿਸ ਕਰਕੇ ਮਨਦੀਪ ਹਮੇਸ਼ਾ ਟੈਨਸ਼ਨ ਵਿੱਚ ਰਹਿੰਦਾ। ਟੈਨਸ਼ਨ ਕਰਕੇ ਕਿਸੇ ਨਾਲ ਹੱਸ ਕੇ ਗੱਲ ਵੀ ਨਹੀਂ ਕਰਦਾ। ਇੱਥੋਂ ਤੱਕ ਕਿ ਜਿਸ ਕੁੜੀ ਨਾਲ ਉਸਦੀ ਉਹ ਫੋਨ 'ਤੇ 24 ਘੰਟੇ ਲੱਗਿਆ ਰਹਿੰਦਾ ਸੀ, ਉਸ ਨਾਲ ਵੀ ਗੱਲ ਕਰਨ 'ਤੇ ਉਹ ਚਿੜਨ ਲੱਗ ਗਿਆ, ਵਾਰ-ਵਾਰ ਗੱਲ ਲੜਨ ਲੱਗ ਗਿਆ। ਹਾਲਤ ਇਹੋ ਜਿਹੀ ਹੋ ਗਈ, ਉਸ ਕੁੜੀ ਨੇ ਖੁਦ ਹੀ ਮਨਦੀਪ ਨਾਲ ਦੂਰੀ ਬਣਾ ਲਈ। ਗੁਰਦੀਪ ਸਿੰਘ ਵੀ ਜਦੋਂ ਉਸ ਤੋਂ ਗੁਰਦੀਪ ਸਿੰਘ ਜੀ ਜਦੋਂ ਉਹ ਪੈਸੇ ਮੰਗਦਾ ਤਾਂ ਉਸ ਨੂੰ ਪੈਸੇ ਨਾ ਦਿੰਦੇ, ਚਾਹੇ ਉਹ ਕਿੰਨਾ ਮਰਜ਼ੀ ਰੌਲਾ ਪਾਉਂਦਾ, ਗੁੱਸਾ ਕਰਦਾ, ਫਿਰ ਵੀ ਗੁਰਦੀਪ ਸਿੰਘ ਨੇ ਫਿਰ ਜਿਵੇਂ ਕਸਮ ਖਾ ਲਈ ਸੀ ਕਿ ਉਹ 1 ਰੁਪਈਆ ਤੱਕ ਨਹੀਂ ਦੇਵੇਗਾ। ਪਰਿਵਾਰ ਦੀ ਬੇਰੁਖੀ ਨਾਲ ਉਸ ਨੂੰ ਸਰਜੀਤ ਦੀ ਹੋਰ ਯਾਦ ਆਉਣ ਲੱਗੀ। ਇੱਕ ਉਹ ਸੀ ਜਿਸ ਨੇ ਚਾਹੇ ਕਿੰਨਾ ਵੀ ਗੁੱਸਾ ਕਰੇ, ਲੜੇ, ਜੋ ਵੀ ਕਰੇ, ਵਿਚਾਰੀ ਕਦੇ ਵੀ ਪਲਟ ਕੇ ਜਵਾਬ ਨਹੀਂ ਦਿੰਦੀ ਸੀ, ਹਮੇਸ਼ਾ ਉਸ ਲਈ ਤਿਆਰ ਖੜ੍ਹੀ ਰਹਿੰਦੀ। ਪਰ ਅੱਜ ਉਹ ਵੀ ਨਹੀਂ ਰਹੀ ਮਨਦੀਪ ਦੇ ਕੋਲ। ਮਨਦੀਪ ਵਾਰ-ਵਾਰ ਸਰਜੀਤ ਨੂੰ ਫੋਨ ਕਰਦਾ। 10 ਫੋਨ ਕਰਨ ਤੋਂ ਬਾਅਦ ਸਰਜੀਤ ਇੱਕ ਵਾਰ ਫੋਨ ਚੱਕਦੀ। ਮਨਦੀਪ ਕਹਿੰਦਾ, ਸਰਜੀਤ 1 ਮਹੀਨਾ ਹੋ ਗਿਆ, ਹੁਣ ਘਰ ਆ ਜਾ। ਘਰ ਆ ਕੇ ਕਿੰਨੇ ਦਿਨ ਪੇਕਿਆਂ 'ਤੇ ਰਹੇਂਗੀ? ਤੂੰ ਦੱਸ, ਤੈਨੂੰ ਸਾਰੇ ਕੀ ਕਹਿਣਗੇ? ਤੇਰੀ ਇੱਜ਼ਤ ਕੀ ਕੀ ਰਹੇਗੀ? ਇੰਨੇ ਦਿਨ ਪੇਕਿਆਂ 'ਤੇ ਨਹੀਂ ਰਹੀਦਾ। ਤਾਂ ਸਰਜੀਤ ਕਹਿੰਦੀ, ਕਿਸ ਇੱਜ਼ਤ ਦੀ ਗੱਲ ਕਰ ਰਿਹਾ ਹੈ ਮਨਦੀਪ, ਕਿਹੜੀ ਇੱਜ਼ਤ ਦੀ? ਇਹ ਤਾਂ ਮੇਰਾ ਪੇਕਿਆਂ ਦਾ ਘਰ ਹੈ, ਮੇਰੇ ਨਾਲ ਜੋ ਵੀ ਹੋ ਰਿਹਾ ਹੈ।
ਜਾਣਦੇ ਹਨ ਮੇਰੀ ਕੀ ਹਾਲਤ ਹੋ ਗਈ ਹੈ। ਤੇਰੇ ਘਰ ਵਿੱਚ ਮੇਰੀ ਕਿਹੜੀ ਇੱਜ਼ਤ ਹੁੰਦੀ ਹੈ। ਇੱਕ ਇੱਕ ਚੀਜ਼ ਲਈ ਮੈਂ ਤਰਸ ਗਈ ਹਾਂ। ਜਦੋਂ ਤੇਰੀਆਂ ਭਾਬੀਆਂ ਮੈਨੂੰ ਛੋਟੀ ਛੋਟੀ ਚੀਜ਼ਾਂ ਦਿੰਦੀਆਂ ਨੇ ਰੋਜ਼ ਵਰਤਣ ਲਈ, ਮੈਨੂੰ ਕਿੰਨੀ ਹੀਨ ਭਾਵਨਾ ਮਹਿਸੂਸ ਹੁੰਦੀ ਹੈ, ਉਹ ਮੈਨੂੰ ਵੀ ਪਤਾ ਹੈ। ਵਿਆਹ ਤੋਂ 2 ਸਾਲ ਹੋ ਗਏ ਨੇ, ਤੂੰ ਕਦੇ ਆਪਣੇ ਹੱਥਾਂ ਨਾਲ ਮੇਰੇ ਹੱਥ ਵਿੱਚ ਇੱਕ ਰੁਪਈਆ ਵੀ ਰੱਖਿਆ ਹੈ? ਮੇਰੇ ਲਈ ਇੱਕ ਚੂੜੀ ਵੀ ਲਿਆ ਕੇ ਦਿੱਤੀ ਹੈ? ਮੈਨੂੰ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਮੇਰੀ ਵੀ ਕੋਈ ਇੱਛਾ ਨਹੀਂ? ਤੇਰੀਆਂ ਭਾਬੀਆਂ ਵੰਨ ਸਵੰਨੇ ਪਾਉਂਦੀਆਂ ਨੇ, ਮੈਨੂੰ ਤਕਲੀਫ ਹੁੰਦੀ ਹੈ। ਜੇ ਮੇਰਾ ਘਰ ਵਾਲਾ ਵੀ ਕਿਸੇ ਲਾਇਕ ਹੁੰਦਾ, ਮੈਨੂੰ ਛੋਟੀਆਂ-ਛੋਟੀਆਂ ਚੀਜ਼ਾਂ ਲਈ ਕਿਸੇ ਦੇ ਸਾਹਮਣੇ ਹੱਥ ਅੱਡਣ ਦੀ ਜ਼ਰੂਰਤ ਨਾ ਪੈਂਦੀ। ਹੁਣ ਮੈਂ ਕਿਸੇ ਵੀ ਕੀਮਤ 'ਤੇ ਨਹੀਂ ਆਵਾਂਗੀ ਜਦੋਂ ਤੱਕ ਤੂੰ ਖੁਦ ਦੇ ਪੈਰਾਂ 'ਤੇ ਖੜ੍ਹਾ ਨਹੀਂ ਹੋ ਜਾਏਗਾ, ਆਪਣੀਆਂ ਜ਼ਿੰਮੇਵਾਰੀਆਂ ਨੂੰ ਨਹੀਂ ਸਮਝੇਗਾ, ਆਪਣੇ ਪਰਿਵਾਰ ਨੂੰ ਸੰਭਾਲਣ ਦੀ ਤਾਕਤ ਨਹੀਂ ਰੱਖੇਗਾ। ਮੈਂ ਕਿਸੇ ਦੀ ਕਿਸੇ ਵੀ ਕੀਮਤ 'ਤੇ ਨਹੀਂ ਆਵਾਂਗੀ। ਤਾਂ ਮਨਦੀਪ ਕਹਿੰਦਾ, ਸਰਜੀਤ ਤੂੰ ਆ ਜਾ, ਮੈਂ ਨੌਕਰੀ ਜੁਆਇਨ ਕਰ ਲਵਾਂਗਾ, ਮੈਂ ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿਆਂਗਾ, ਮੈਂ ਵਾਅਦਾ ਕਰਦਾ ਹਾਂ, ਪਰ ਪਲੀਜ਼ ਤੂੰ ਘਰ ਆ ਜਾ। ਸਰਜੀਤ ਕਹਿੰਦੀ, ਨਹੀਂ ਮਨਦੀਪ, ਬਹੁਤ ਹੋ ਗਿਆ। ਇਹ ਮਿੱਠੀਆਂ ਮਿੱਠੀਆਂ ਗੱਲਾਂ ਪਿਛਲੇ 2 ਸਾਲਾਂ ਤੋਂ ਮੈਂ ਸੁਣਦੀ ਆ ਰਹੀ ਹਾਂ। ਹਰ ਵਾਰ ਤੂੰ ਮੈਨੂੰ ਆਪਣੀਆਂ ਗੱਲਾਂ ਵਿੱਚ ਫਸਾ ਕੇ ਧੋਖਾ ਦਿੰਦਾ ਹੈ, ਪਰ ਹੁਣ ਮੈਂ ਇੱਕ ਹੋਰ ਨਹੀਂ ਬਰਦਾਸ਼ਤ ਕਰਾਂਗੀ। ਮੇਰੇ ਨਾਲ ਮੇਰਾ ਬੱਚਾ ਹੈ, ਮੇਰੀ ਆਪਣੀ ਹੀ ਜ਼ਿੰਦਗੀ ਨਹੀਂ। ਮੈਂ ਉਸ ਘਰ ਵਿੱਚ ਤਾਂ ਹੁਣ ਕਦੇ ਨਹੀਂ ਆਵਾਂਗੀ ਜਿਸ ਘਰ ਵਿੱਚ ਮੈਨੂੰ ਵਿਚਰਦਿਆਂ ਇਸ ਤਰ੍ਹਾਂ ਦੇਖਿਆ। ਇੱਥੇ ਮੇਰੀ ਕੋਈ ਇੱਜ਼ਤ ਨਹੀਂ। ਤੂੰ ਤਾਂ ਦਿਨ ਰਾਤ ਫੋਨ 'ਤੇ ਲੱਗਿਆ ਰਹਿੰਦਾ, ਮੈਨੂੰ ਨਹੀਂ ਪਤਾ ਤੂੰ ਫੋਨ 'ਤੇ ਕੀ ਕਰਦਾ। ਮਨਦੀਪ ਕਹਿੰਦਾ, ਸਰਜੀਤ ਹੁਣ ਮੈਂ ਕਿਸੇ ਨਾਲ ਨਹੀਂ ਗੱਲ ਕਰਦਾ, ਤੂੰ ਕਿਸੇ ਘਰ ਦੇ ਜੀਅ ਤੋਂ ਵੀ ਪੁੱਛ ਲੈ, ਮੰਮੀ ਤੋਂ ਪੁੱਛ ਲੈ, ਰੂਪ ਤੋਂ ਪੁੱਛ ਲੈ, ਬਿਲਕੁਲ ਫੋਨ 'ਤੇ ਗੱਲ ਨਹੀਂ ਕਰਦਾ। ਮੈਂ ਸਭ ਕੁਝ ਭੁੱਲ ਚੁੱਕਿਆ ਹਾਂ, ਤੂੰ ਹੁਣ ਆ ਜਾ। ਸਰਜੀਤ ਕਹਿੰਦੀ, ਨਹੀਂ ਮਨਦੀਪ, ਬਿਲਕੁਲ ਵੀ ਨਹੀਂ। ਜੇ ਤੂੰ ਚਾਹੁੰਦਾ ਹੈ ਮੈਂ ਤੇਰੇ ਨਾਲ ਰਹਾਂ, ਤੂੰ ਕਿਤੇ ਬਾਹਰ ਜਾ ਕੇ ਨੌਕਰੀ ਕਰ। ਨਹੀਂ, ਮੈਨੂੰ ਨਹੀਂ ਚਾਹੀਦਾ ਮੈਨੂੰ ਇਹ ਵੱਡਾ ਘਰ, ਇੱਕ ਛੋਟਾ ਜਿਹਾ ਹੀ ਕਮਰਾ ਲੈ ਲੈ। ਮੈਂ ਤੇਰੇ ਨਾਲ ਤਾਂ ਨਹੀਂ ਫਿਰ ਭੁੱਲ ਤਾਂ ਹੀ ਮੈਂ ਤੇਰੇ ਨਾਲ ਰਹਾਂਗੀ, ਨਹੀਂ ਤਾਂ ਤੂੰ ਭੁੱਲ ਜਾ।
ਮੈਨੂੰ ਕਹਿੰਦੇ ਹੋਏ ਸਰਜੀਤ ਨੇ ਫੋਨ ਕੱਟਤਾ। ਲਾਚਾਰ ਹੋ ਗਿਆ ਸੀ ਮਨਦੀਪ। ਫੋਨ ਸੁੱਟ ਕੇ ਰੌਲਾ ਪਾਉਣ ਲੱਗਿਆ, ਪਰ ਕੋਈ ਵੀ ਉਸਦੇ ਆਸ-ਪਾਸ ਨਹੀਂ ਸੀ। ਆਪਣੇ ਆਪ ਹੀ ਸ਼ਾਂਤ ਹੋਣਾ ਪਿਆ। ਸਾਰਾ ਪਰਿਵਾਰ ਆਪਣੇ ਕਮਰੇ ਵਿੱਚ ਬੂਹਾ ਬੰਦ ਕਰਕੇ ਸੁੱਤਾ ਹੋਇਆ ਸੀ। ਆਖਰ ਕੋਈ ਇਨਸਾਨ ਕਦੋਂ ਤੱਕ ਆਪਣੇ ਆਪ ਵਿੱਚ ਹੁਸ਼ਿਆਰ ਬਣਦਾ ਰਹੇਗਾ? ਹੁਣ ਉਸ ਦੀ ਚਲਾਕੀ ਇਸ ਘਰ ਵਿੱਚ ਹੋਰ ਨਹੀਂ ਚੱਲ ਸਕਦੀ ਸੀ। ਇਹ ਗੱਲ ਮਨਦੀਪ ਨੂੰ ਸਮਝ ਆ ਗਈ। ਇਸ ਲਈ ਉਹ ਸ਼ਹਿਰ ਜਾ ਕੇ ਨੌਕਰੀ ਕਰਨ ਲੱਗਾ। ਫਿਰ ਸਰਜੀਤ ਨੂੰ ਫੋਨ ਕੀਤਾ, ਘਰ ਆਉਣ ਲਈ ਕਿਹਾ। ਸਰਜੀਤ, ਹੁਣ ਤਾਂ ਘਰ ਆ ਜਾ, ਹੁਣ ਮੈਂ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਸਰਜੀਤ ਕਹਿੰਦੀ, ਨਹੀਂ ਮਨਦੀਪ, ਘਰ ਤਾਂ ਮੈਂ ਨਹੀਂ ਆਉਣ ਵਾਲੀ। ਤੇਰੀਆਂ ਇਹੋ ਜਿਹੀਆਂ ਨੌਕਰੀਆਂ ਮੈਂ ਬਹੁਤ ਦੇਖੀਆਂ। ਤੂੰ ਉੱਥੇ ਰਹਿ ਕੇ ਕਮਰਾ ਲੈ, ਮੈਂ ਇੱਕ ਮਹੀਨੇ ਬਾਅਦ ਉੱਥੇ ਆਵਾਂਗੀ, ਪਰ ਹੁਣ ਮੈਂ ਘਰ ਨਹੀਂ ਆਵਾਂਗੀ, ਕਿਉਂਕਿ ਜੇ ਮੈਂ ਘਰ ਗਈ ਤੂੰ ਫਿਰ ਨੌਕਰੀ ਛੱਡ ਕੇ ਘਰ ਆ ਜਾਏਗਾ। ਇਸ ਲਈ ਮੈਂ ਤੇਰੇ ਨਾਲ ਹੀ ਰਹਾਂਗੀ। ਤੈਨੂੰ ਤੇਰੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋਵੇਗਾ, ਤੂੰ ਫਿਰ ਨੌਕਰੀ ਛੱਡ ਕੇ ਨਾ ਆ ਸਕੇਗਾ। ਹਾਰ ਚੁੱਕਿਆ ਸੀ ਮਨਦੀਪ ਸਰਜੀਤ ਦੀ ਜਿੱਦ ਅੱਗੇ। ਅੱਜ ਪਹਿਲੀ ਵਾਰ ਕਿਸੇ ਦੇ ਸਾਹਮਣੇ ਝੁਕਿਆ ਸੀ। ਮਜਬੂਰੀ ਵਿੱਚ ਉਸਨੇ ਕਿਰਾਏ ਤੇ ਘਰ ਲੈ ਕੇ ਸਾਰੀ ਵਿਵਸਥਾ ਕਰਕੇ ਸਰਜੀਤ ਨੂੰ ਕੋਲ ਬੁਲਾਇਆ। ਸਰਜੀਤ ਨੇ ਵੀ ਧਾਰ ਲਿਆ ਸੀ, ਚਾਹੇ ਜੋ ਕੁਝ ਮਰਜ਼ੀ ਹੋ ਜਾਏ, ਕਿਸੇ ਵੀ ਕੀਮਤ ਤੇ ਮਨਦੀਪ ਨੂੰ ਘਰ ਨਹੀਂ ਜਾਣ ਦੇਵੇਗੀ, ਕਿਉਂਕਿ ਉਸ ਨੂੰ ਮਨਦੀਪ ਤੇ ਵਿਸ਼ਵਾਸ ਨਹੀਂ ਰਿਹਾ ਸੀ। ਕੁਝ ਦਿਨਾਂ ਬਾਅਦ ਮਨਦੀਪ ਦੇ ਆਫਿਸ ਚਲੇ ਜਾਣ ਤੋਂ ਬਾਅਦ ਸਰਜੀਤ ਨੇ ਰੂਪ ਨੂੰ ਫੋਨ ਕੀਤਾ ਤੇ ਕਹਿੰਦੀ, ਦੀਦੀ, ਸੱਚ ਵਿੱਚ ਨਨਾਣ ਹੋਵੇ ਤਾਂ ਤੁਹਾਡੇ ਵਰਗੀ, ਤੁਸੀਂ ਤਾਂ ਮੇਰੇ ਲਈ ਰੱਬ ਬਣ ਕੇ ਆਏ। ਰੂਪ ਕਹਿੰਦੀ, ਨਹੀਂ ਭਾਬੀ, ਮੈਨੂੰ ਇਨਸਾਨ ਹੀ ਰਹਿਣ ਦਿਓ, ਰੱਬ ਨਾ ਬਣਾ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੀ। ਹੁਣ ਵੀਰੇ ਨੂੰ ਵੀ ਛੂਟ ਦੇਣ ਦੀ ਕੋਈ ਜ਼ਰੂਰਤ ਨਹੀਂ। ਕਹਿੰਦੇ ਹੋਏ ਦੋਵੇਂ ਨਨਾਣ ਭਰਜਾਈ ਹੱਸ ਪਈਆਂ। ਰੂਪ ਦੀ ਸਮਝਦਾਰੀ ਨਾਲ ਟੁੱਟਦਾ ਹੋਇਆ ਪਰਿਵਾਰ ਬਚ ਗਿਆ ਸੀ। ਸੋ ਦੋਸਤੋ, ਤੁਹਾਨੂੰ ਰੂਪ ਦੀ ਸਮਝਦਾਰੀ ਦੀ ਗੱਲ ਕਿਵੇਂ ਦੀ ਲੱਗੀ, ਆਪਣੀ ਰਾਏ ਜ਼ਰੂਰ ਭੇਜਣਾ। ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।